ਸਤਿ ਸ਼੍ਰੀ ਅਕਾਲ ਦੋਸਤੋ। ਸਿਆਣੇ ਕਹਿੰਦੇ ਆ ਕਿ ਸੁਣੋ ਪੰਜਾਬੀ ਯੋਧਿਓ, ਕੋਈ ਰੋਹਬ ਗਵਾ ਲੇ, ਛੱਡ ਕੇ ਘੋਲ ਕਬੱਡੀਆਂ ਗਲ ਨਸ਼ੇ ਲਗਾ ਲੇ। ਹਰ ਪਾਸਿਓਂ ਲਾਹਨਤਾਂ ਪੈਂਦੀਆਂ ਬੇਈਮਾਨਾਂ ਚੋਰਾਂ ਨੂੰ, ਹੋ ਦੁਨੀਆ ਮੰਨਦੀ ਜੋਰਾਂ ਨੂੰ, ਲਾਹਨਤਾਂ ਕਮਜ਼ੋਰਾਂ ਨੂੰ। ਜੇ ਜੋਰਾਂ ਦੀ ਗੱਲ ਵੇਖਣੀ ਆ, ਜੇ ਤਗੜੇ ਜੁੱਸਿਆਂ ਦੀ ਗੱਲ ਵੇਖਣੀ ਆ, ਜੇ ਲਸ਼ ਲਸ਼ ਕਰਦੀ ਜਵਾਨੀ ਵੇਖਣੀ ਆ, ਜੇ ਪੰਜਾਬ ਦੀ ਸੱਚੀ ਸੁੱਚੀ ਪਹਿਲਵਾਨੀ ਵੇਖਣੀ ਆ, ਤੇ ਮਿੱਤਰੋ ਫਿਰ ਯਾਦ ਰੱਖਿਓ ਕਿ ਪਿੰਡ ਫਤਿਹਪੁਰ ਬਦੇਸ਼ੇ, ਜ਼ਿਲ੍ਹਾ ਤਰਨਤਾਰਨ ਵਿੱਚ ਵੱਡਾ ਕਬੱਡੀ ਦਾ ਮੈਚ ਚਾਰ ਤਰੀਕ ਨੂੰ ਹੋ ਰਿਹਾ, ਸ਼ੁੱਕਰਵਾਰ ਵਾਲੇ ਦਿਨ ਹੋ ਰਿਹਾ। ਸੋ ਮਿੱਤਰੋ, ਸਿਆਣੇ ਕਹਿੰਦੇ ਨੇ ਕਿ ਜਿਹਦੀ ਪਨੀਰੀ ਵਧੀਆ ਉਹਦੀ ਫਸਲ ਵੀ ਵਧੀਆ, ਤੇ ਪਿੰਡ ਬਦੇਸ਼ੇ ਤਰਨਤਾਰਨ ਜ਼ਿਲ੍ਹੇ ਵਿੱਚ ਫਤਿਹਪੁਰ ਵਾਲਿਆਂ ਨੇ ਪਨੀਰੀ ਵੀ ਵਧੀਆ ਕਾਇਮ ਕੀਤੀ ਹੈ। ਜਿੱਥੇ ਵੱਡਾ ਕਬੱਡੀ ਦਾ ਮੈਚ ਹੋਣਾ, ਉੱਥੇ ਨਾਲ ਬੱਚਿਆਂ ਦੀਆਂ ਦੌੜਾਂ ਤੇ ਐਥਲੈਟਿਕਸ ਵੀ ਹੋਣੀ ਆ। ਸਿਆਣੇ ਕਹਿੰਦੇ ਨੇ ਕਿ ਬਦੇਸ਼ੇ ਪਿੰਡ ਵਾਲਿਆਂ ਨੇ ਪਨੀਰੀ ਵੀ ਸਾਂਭੀ ਹੈ ਤੇ ਪੰਜਾਬ ਦਾ ਵਿਰਸਾ ਵੀ ਸਾਂਭਿਆ ਤੇ ਪੰਜਾਬ ਦੀਆਂ ਖੇਡਾਂ ਨੂੰ ਵੀ ਸਾਂਭਿਆ। ਇੱਥੇ ਮੈਂ ਇਹ ਦੱਸ ਦਿਆਂ ਕਿ ਇੱਕ ਪਾਸੇ ਬਾਬਾ ਸਾਹਿਬ ਸਿੰਘ ਕਬੱਡੀ ਕਲੱਬ ਨਾਰਵੇ ਦੀ ਟੀਮ ਹੈ ਤੇ ਦੂਸਰੇ ਪਾਸੇ ਪੰਜਾਬ ਵਿੱਚ ਐਕਸ਼ਨਾਂ ਵਾਲੀ ਕਬੱਡੀ ਕਰਕੇ ਮਸ਼ਹੂਰ ਟੀਮ ਜਿਹੜੀ ਆ ਆਪਸ ਵਿੱਚ ਭਿੜਨਗੀਆਂ ਤੇ ਪਤਾ ਲੱਗੂਗਾ ਕੌਣ ਕਿੰਨੇ ਪਾਣੀ 'ਚ ਆ। ਉਦਣ ਪਤਾ ਲੱਗੂਗਾ ਕਿਹਦੇ ਬਾਪੂ ਨੇ ਦੁੱਧ ਪਿਆ ਤੇ ਕਿੰਨੇ ਦੋਧੀ ਨੂੰ ਪਾਇਆ। ਤੇ ਫਿਰ ਮਿੱਤਰੋ, ਚਾਰ ਤਰੀਕ ਨੂੰ ਸ਼ੁੱਕਰਵਾਰ ਵਾਲੇ ਦਿਨ ਪਿੰਡ ਬਦੇਸ਼ੇ ਫਤਿਹਪੁਰ ਪਹੁੰਚ ਜਾਇਓ। ਜੇ ਤੇਗਾਂ ਨਾਲ ਢਾਲਾਂ ਖੜਕਦੀਆਂ ਵੇਖਣੀਆਂ, ਜੇ ਪੰਜਾਬ ਦੀ ਪਹਿਲਵਾਨੀ ਵੇਖਣੀ ਆ, ਜੇ ਮੈਦਾਨਾਂ 'ਚ ਬੁੱਕਦੀ ਜਵਾਨੀ ਵੇਖਣੀ ਆ, ਤੇ ਫਿਰ ਚਾਰ ਤਰੀਕ ਦਿਨ ਸ਼ੁੱਕਰਵਾਰ ਨੂੰ ਫਤਿਹਪੁਰ ਬਦੇਸ਼ੇ, ਜ਼ਿਲ੍ਹਾ ਤਰਨਤਾਰਨ ਪਹੁੰਚ ਜਾਇਓ ਕੋਈ ਮਿੱਤਰੋ। ਖੁੱਲ੍ਹਾ ਸੱਦਾ ਹੈ ਸਾਡੇ ਸਤਿਕਾਰਯੋਗ ਵੀਰ ਜੀ ਰੌਕੀ ਕੰਗ ਵੱਲੋਂ। ਹੱਥ ਜੋੜ ਕੇ ਬੇਨਤੀ ਹੈ ਰੌਕੀ ਕੰਗ ਵੱਲੋਂ ਕਿ ਭਰਾਓ, ਤੁਹਾਡਾ ਘਰ ਦਾ ਮੈਚ ਆ, ਸੰਗਿਓ ਨਾ, ਸ਼ਰਮਾਇਓ, ਤੇ ਆਪ ਵੀ ਆਇਓ ਤੇ ਨਾਲ ਦੋ ਚਾਰ ਹੋਰ ਵੀ ਸੱਜਣ ਲੈ ਕੇ ਆਇਓ।